ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. S K M ਮੁੱਖ ਮੰਤਰੀ ਨਾਲ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ, ਜਿਸ ਵਿੱਚ ਮੰਤਰੀ ਸਾਹਿਬ ਕਿਸਾਨਾਂ ਨਾਲ ਗੁੱਸੇ ਹੋ ਕੇ ਉਹਨਾਂ ਨੂੰ ਧਰਨੇ ਦੀ ਚੇਤਾਵਨੀ ਦੇ ਕੇ ਚਲੇ ਗਏ ਤੇ ਅੱਜ ਕਿਸਾਨਾ ਦੇ ਘਰਾ ਵਿੱਚ ਛਾਪੇ ਮਾਰੀ ਕਰਵਾਈ ਗਈ। ਬਿਊਰੋ ਚੀਫ ਦਰਸ਼ਨ ਕੌਰ ਬੇਦਾਦਪੁਰ ਦੀ ਖਾਸ ਰਿਪੋਰਟ।
ਤੁਹਾਡੀ ਫੋਰਸ ਡਈ ਸਾਨੂੰ ਤੰਗ ਕਰਨ। ਅਸੀਂ ਹੱਥ ਜੋੜਨ ਡਏ ਇਹਨਾਂ ਗਾੜੀ। ਆ ਵੇਖ ਲਓ, ਅਸੀਂ ਹੱਥ ਜੋੜਨ ਡਏ ਇਹਨਾਂ ਦੇ ਗਾੜੀ। ਹੱਥ ਜੋੜਨ ਡਏ ਅਸੀਂ ਇਹਨਾਂ ਦੇ ਗਾੜੀ। ਹੱਥ ਜੋੜਨ ਡਏ ਇਹਨਾਂ ਦੇ ਗਾੜੀ। ਹੱਥ ਜੋੜਨ ਡਏ ਅਸੀਂ ਇਹਨਾਂ ਦੇ ਗਾੜੀ। ਆ ਵੇਖ ਲਓ ਭਗਵੰਤ ਮਾਨ ਜੀ, ਹੱਥ ਜੋੜਨ ਡਏ ਅਸੀਂ ਇਹਨਾਂ ਦੇ ਗਾੜੀ। ਆ ਵੇਖ ਲਓ ਤੁਹਾਡੀ ਫੋਰਸ ਕੀ ਕਰਨ ਡਈ। ਆ ਵੇਖ ਲਓ ਤੁਹਾਡੀ ਫੋਰਸ ਕੀ ਕਰਨ ਡਈ ਹੈ। ਬਾਪੂ ਦੀਪ ਸਿੰਘ ਜੀ, ਆ ਵੇਖ ਲਓ ਤੁਹਾਡੀ ਫੋਰਸ ਕੀ ਕਰਨ ਡਈ ਹੈ। ਸਿੰਘ ਜੀ, ਵੇਖ ਲਓ ਤੁਹਾਡੀ ਫੋਰਸ ਕੀ ਕਰਨ ਡਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਕਿਸਾਨ ਸੰਯੁਕਤ ਮੋਰਚੇ ਵੱਲੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਕੋਈ ਵੀ ਸਿੱਟਾ ਨਾ ਨਿਕਲਣ ਕਰਕੇ ਮੁੱਖ ਮੰਤਰੀ ਸਾਹਿਬ ਉੱਥੋਂ ਚਲੇ ਗਏ ਅਤੇ ਕਿਸਾਨਾਂ ਨੂੰ ਪੰਜ ਪੰਜ ਦੇ ਧਰਨੇ ਦੀ ਚੇਤਾਵਨੀ ਦੇ ਗਏ। ਤੇ ਅੱਜ ਸਵੇਰ ਤਿੰਨ ਵਜੇ ਦੇ ਕਰੀਬ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਵਾਈ ਜਾ ਰਹੀ ਹੈ ਤੇ ਪੁਲਿਸ ਵੱਲੋਂ ਗੁੰਡਾਗਰਦੀ ਕਰਵਾਈ ਜਾ ਰਹੀ ਹੈ। ਅੱਜ ਸਵੇਰ ਢਾਈ ਵਜੇ ਦੇ ਕਰੀਬ ਗੁਰਦੇਵ ਸਿੰਘ ਵਰਪਾਲ ਕਿਸਾਨ ਆਗੂ ਦੇ ਘਰ ਦੇ ਵਿੱਚ ਛਾਪੇਮਾਰੀ ਕਰਵਾਈ ਗਈ, ਘਰ ਦੀ ਤਲਾਸ਼ੀ ਕੀਤੀ ਗਈ ਜਬਰਨ ਤੇ ਉਹਨਾਂ ਦੀ ਫੈਮਿਲੀ ਨੂੰ ਪਰੇਸ਼ਾਨ ਕੀਤਾ ਗਿਆ। ਮੁੱਖ ਮੰਤਰੀ ਸਾਹਿਬ ਕਿਸਾਨ ਆਗੂਆਂ ਨੂੰ ਇਸ ਤਰ੍ਹਾਂ ਟਰੀਟ ਕਰ ਰਹੇ ਨੇ ਜਿਵੇਂ ਕਿ ਉਹ ਕੋਈ ਅੱਤਵਾਦੀ ਜਾਂ ਕ੍ਰਿਮੀਨਲ ਹੋਣ। ਸੋ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਜਿਹੜੀ ਪੁਲਿਸ ਦੀ ਗੁੰਡਾਗਰਦੀ ਆ ਉਸ ਨੂੰ ਰੋਕਿਆ ਜਾਵੇ ਤੇ ਕਿਸਾਨਾਂ ਦੀਆਂ ਹੱਕੀ ਮੰਗਾਂ ਦੀ ਜਿਹੜੀ ਆ ਸੁਣਵਾਈ ਕੀਤੀ ਜਾਵੇ। ਸੋ ਇਸ ਤਰ੍ਹਾਂ ਪੁਲਿਸ ਨੂੰ ਘਰਾਂ ਦੇ ਵਿੱਚ ਛਾਪੇਮਾਰੀ ਨਹੀਂ ਕਰਨੀ ਚਾਹੀਦੀ ਅਤੇ ਕਿਸਾਨ ਆਗੂਆਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਉਹ ਉਹਨਾਂ ਦੀਆਂ ਫੈਮਲੀਆਂ, ਉਹਨਾਂ ਦੇ ਘਰ ਪਰਿਵਾਰਾਂ, ਉਹਨਾਂ ਦੇ ਬੱਚਿਆਂ ਨੂੰ ਧਮਕੀਆਂ, ਪੁਲਿਸ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪੁਲਿਸ ਦੀ ਗੁੰਡਾਗਰਦੀ ਨੂੰ ਰੋਕਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਹਮੇਸ਼ਾ ਹੀ ਕਿਸਾਨ ਮਾਰੂ ਨੀਤੀਆਂ ਨਾਲ ਹੀ ਚੱਲਦੀਆਂ ਆ ਰਹੀਆਂ। ਕੱਲ੍ਹ ਜਿਹੜੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਸੀ, ਜਿਹੜੀ ਕਿ ਬੇਸਿੱਟਾ ਰਹੀ, ਕੋਈ ਹੱਲ ਨਹੀਂ ਕਰ ਸਕਿਆ।
ਤੇ ਇਸ ਗੱਲ ਤੋਂ ਬੁਖਲਾਏ ਹੋਏ ਨੇ ਰਾਤ ਕਿਸਾਨ ਆਗੂਆਂ ਦੇ ਘਰਾਂ ਵਿੱਚ ਛਾਪਾਮਾਰੀ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਸਿੱਟੇ ਵਜੋਂ ਸਰਦਾਰ ਗੁਰਦੇਵ ਸਿੰਘ ਜੀ ਵਰਪਾਲ ਇਹਨਾਂ ਦੇ ਘਰ ਵਿੱਚ ਰਾਤ ਢਾਈ ਤਿੰਨ ਵਜੇ ਆਣ ਕੇ ਛਾਪਾਮਾਰੀ ਕੀਤੀ, ਜੋ ਪਰਿਵਾਰ ਨਾਲ ਬਦਸਲੂਕੀ ਕੀਤੀ। ਇਹ ਕਦਾਚਿਤ ਜਥੇਬੰਦੀ ਬਰਦਾਸ਼ਤ ਨਹੀਂ ਕਰੇਗੀ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸਦਾਂ ਦੀ ਬੇਹੂਦਾ ਹਰਕਤ ਨਾ ਕਰਨ। ਔਰਤਾਂ ਜਾਂ ਬੱਚਿਆਂ ਨੂੰ ਡਰਾਉਣਾ ਧਮਕਾਉਣਾ ਕਿੱਧਰ ਦਾ ਨਿਆਂ ਹੈ? ਕੋਈ ਗੁਰਦੇਵ ਸਿੰਘ ਅੱਤਵਾਦੀ ਨਹੀਂ ਹੈ ਵੀ ਜਿਹਦੇ ਘਰ ਤੇ ਤੁਸੀਂ ਅਚਨਚੇਤ ਛਾਪਾ ਮਾਰੋ ਤੇ ਤੁਸੀਂ ਉਹਨੂੰ ਮਤਲਬ ਪਰਿਵਾਰ ਨੂੰ ਪਰੇਸ਼ਾਨ ਕਰੋ, ਹਰਾਸਮੈਂਟ ਕਰੋ। ਕਿ ਕੋਈ ਐਸੀ ਚੰਗੀ ਗੱਲ ਨਹੀਂ ਕੀਤੀ ਤੁਸੀਂ, ਤੇ ਨਾ ਹੀ ਅਸੀਂ ਆਪਣੇ ਆਗੂ ਨੂੰ ਕਦੀ ਗ੍ਰਿਫਤਾਰ ਹੋਣ ਦੇਵਾਂਗੇ। ਇਹ ਗੱਲ ਮਤ ਸੋਚਿਓ ਕਿ ਅਸੀਂ ਇਹ ਗੱਲਾਂ ਤੁਹਾਡੀਆਂ ਬਰਦਾਸ਼ਤ ਕਰ ਲਾਂਗੇ। ਸਾਰੀ ਜਥੇਬੰਦੀ ਗੁਰਦੇਵ ਸਿੰਘ ਦੇ ਨਾਲ ਹੈ। ਕਿਤੇ ਵੀ ਲੋੜ ਪੈਂਦੀ ਹੈ ਤੇ ਅਸੀਂ ਪਹਿਲ ਦੇ ਆਧਾਰ ਤੇ ਖੜ੍ਹੇ ਹਾਂ ਗੁਰਦੇਵ ਸਿੰਘ ਦੇ ਨਾਲ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ, ਭਾਈ ਇਸ ਤਰ੍ਹਾਂ ਨਹੀਂ ਤੂੰ ਕਿਸਾਨਾਂ ਦਾ, ਲੋਕਾਂ ਦਾ, ਇਹ ਗੱਲ ਕਹਿੰਦਾ ਹੁੰਦਾ ਸੀ ਮੈਂ ਲੋਕਾਂ ਦਾ ਪੋਤਾ, ਪੰਜਾਬ ਦਾ ਪੋਤਾ, ਹੂੰ ਮੈਂ ਪੰਜਾਬ ਦੀਆਂ ਸੱਥਾਂ 'ਚੋਂ ਰਾਜਨੀਤੀ ਕਰਾਂਗਾ, ਤੇ ਇਹ ਕਿੱਧਰ ਗਈ ਰਾਜਨੀਤੀ? ਇਹ ਕਿਹੜੀਆਂ ਕਾਰਨਾਮੀ ਕਾਰਵਾਈਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤੂੰ? ਤੇਰੇ ਨਾਲ ਮੀਟਿੰਗ ਕਰਨ ਆਏ ਆ ਨਹੀਂ?
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਕੱਲ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਲ ਹੋ ਰਹੀ ਸੀ, ਉਹ ਬੇਸਿੱਟਾ ਰਹੀ ਕਰਕੇ ਕੁਝ ਮੰਗਾਂ ਮੰਨ ਲਈਆਂ ਤੇ ਕੁਝ ਮੰਗਾਂ ਨਾ ਮੰਨਣ ਕਰਕੇ ਭਗਵੰਤ ਮਾਨ ਸਾਹਿਬ ਗੁੱਸੇ ਦੇ ਵਿੱਚ ਆ ਕੇ ਉੱਥੋਂ ਉੱਠ ਕੇ ਚਲੇ ਗਏ ਅਤੇ ਉਹਨਾਂ ਨੇ ਰਾਤ ਹੀ ਆਰਡਰ ਕਰ ਦਿੱਤੇ, ਆਗੂਆਂ ਦੇ ਘਰਾਂ ਦੇ ਉੱਤੇ ਛਾਪਾਮਾਰੀ ਕਰਨੀ ਸ਼ੁਰੂ ਕਰ ਦਿੱਤੀ ਆ। ਸਾਡੇ ਘਰ ਗੁਰਦੇਵ ਸਿੰਘ ਵਰਪਾਲ ਸੂਬਾ ਪ੍ਰਧਾਨ ਦੇ ਘਰ ਤਿੰਨ ਵਜੇ ਪੁਲਿਸ ਜਿਹੜੀ ਉਹ ਆਈ ਆ ਤੇ ਉਹਨਾਂ ਨੇ ਆਣ ਕੇ ਸਾਨੂੰ ਜਨਾਨੀਆਂ ਨੂੰ ਵੀ ਤੰਗ ਪਰੇਸ਼ਾਨ ਬੜਾ ਕੀਤਾ, ਵੱਧ ਘੱਟ ਬੋਲੇ ਵੀ ਬਹੁਤ ਕੁਛ, ਮਤਲਬ ਧੱਕੇਸ਼ਾਹੀ ਹੋਣ ਡਈ ਆ। ਇਹ ਜਿਹੜੀ ਸਰਕਾਰ ਆ, ਇਹਨੂੰ ਬੇਨਤੀ ਆ ਵੀ ਅੱਗੇ ਵੀ ਸਰਕਾਰਾਂ ਰਹੀਆਂ ਵਾ, ਹੁਣ ਵੀ ਇਹ ਸਰਕਾਰ ਜਿਹੜੀ ਆ ਆਪਣੇ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਗੱਲ ਆ ਉਹ ਕਰੇ। ਸਾਨੂੰ ਸਗੋਂ ਜਿਹੜੇ ਮੁਲਾਜ਼ਮ ਸੀ ਉਹ ਇਹ ਕਹੀ ਗਏ ਕਿਸਾਨਾਂ ਦੇ ਕੋਲ ਕੀ ਨੀ ਗਾ, ਮਤਲਬ ਗਲਤ ਮਲਤ ਬੋਲਦੇ ਰਹੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹ ਕਿਸਾਨ ਭਗਵੰਤ ਮਾਨ ਜਿਹੜਾ ਵਾ ਆਪਣੀ ਜਿਹੜੀ ਪੁਲਿਸ ਆ ਇਹਨਾਂ ਦੀ ਲਗਾਮ ਆਪਣੇ ਹੱਥ ਦੇ ਵਿੱਚ ਲਵੇ ਤੇ ਜਿਹੜੀ ਗੁੰਡਾਗਰਦੀ ਕਿਸਾਨਾਂ ਦੇ ਘਰਾਂ ਤੇ ਹੁੰਦੀ ਆ ਉਹ ਬਿਲਕੁਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅੱਜ ਅਸੀਂ ਸਰਦਾਰ ਗੁਰਦੇਵ ਸਿੰਘ ਵਰਪਾਲ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਮੀਤ ਪ੍ਰਧਾਨ ਦੇ ਘਰ ਬੈਠੇ ਆ, ਸੁਖਜਿੰਦਰ ਸਿੰਘ ਮਾਹੂ ਦਾਸ। ਅਸੀਂ ਅੱਜ ਇਸ ਸੰਬੰਧ ਵਿੱਚ ਇਕੱਠੇ ਹੋਏ ਆ। ਕੱਲ ਐਸਕੇਐਮ ਦੀ ਮੀਟਿੰਗ ਸੀ ਸਾਡੇ ਆਗੂਆਂ ਦੀ ਮੁੱਖ ਮੰਤਰੀ ਸਾਹਿਬ ਦੇ ਨਾਲ, ਜੋ ਬੇਸਿੱਟਾ ਰਹੀ। ਪਰ ਅੱਜ ਸਰਕਾਰ ਨੇ ਕੁਝ ਹੀ ਸਾਜ਼ਿਸ਼ ਕੀਤੀ ਆ। ਅੱਜ ਸਾਡੇ ਪ੍ਰਧਾਨ ਸਾਹਿਬ ਦੇ ਘਰ ਤੜਕਸਾਰ ਰੇਡ ਕੀਤਾ, ਬੱਚਿਆਂ ਨੂੰ ਪਰੇਸ਼ਾਨ ਕੀਤਾ, ਜਨਾਨੀਆਂ ਨੂੰ ਪਰੇਸ਼ਾਨ ਕੀਤਾ।
ਔਰ ਇਹ ਬਹੁਤ ਮੰਦਭਾਗਾ, ਸਰਕਾਰਾਂ ਦੇ ਇਹ ਕੰਮ ਨਹੀਂ ਹੁੰਦੇ। ਸਰਕਾਰਾਂ ਦਾ ਕੰਮ ਹੁੰਦਾ ਏ ਕਿ ਲੋਕਾਂ ਦੀ ਗੱਲ ਸੁਣਨਾ, ਲੋਕਾਂ ਦੇ ਮਸਲਿਆਂ ਦਾ ਹੱਲ ਕਰਨਾ। ਐਸਕੇਐਮ ਨੇ ਕਾਲ ਦਿੱਤੀ ਸੀ ਪੰਜ ਤਰੀਕ ਦੇ ਧਰਨੇ ਦੀ ਔਰ ਪੰਜ ਤਰੀਕ ਦਾ ਧਰਨਾ ਅਸੀਂ ਲਗਾਵਾਂਗੇ। ਔਰ ਸਰਕਾਰ ਨੂੰ ਇਹ ਅਸੀਂ ਚੇਤਾਵਨੀ ਦਿੰਦੇ ਆ, ਜੇਕਰ ਸਰਕਾਰ ਨੇ ਇਸੇ ਤਰ੍ਹਾਂ ਛਾਪੇਮਾਰੀਆਂ ਕਰਨੀਆਂ, ਅੱਜ ਅਸੀਂ ਸਾਰੀ ਸਾਡੀ ਇਕਾਈ ਦੀ ਟੀਮ ਇਕੱਠੀ ਹੋਈ ਆ, ਅਸੀਂ ਸਾਰੇ ਜ਼ਿਲ੍ਹੇ ਦੀ ਟੀਮ ਇਕੱਠੀ ਕਰਕੇ ਥਾਣੇ ਵੀ ਘੇਰਾਂਗੇ ਤੇ ਸੰਘਰਸ਼ ਵੀ ਹੋਰ ਵੱਡਾ ਕਰਾਂਗੇ। ਸਰਕਾਰ ਨੂੰ ਚੇਤਾਵਨੀ ਆ ਕਿ ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ ਬੰਦ ਕਰੇ। ਇਹ ਜਿਹੜੇ ਹੱਕ ਆ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਇਹ ਅਸੀਂ ਲੈ ਕੇ ਰਵਾਂਗੇ। ਇਹ ਸਾਡੇ ਹੱਕਾਂ ਵਾਸਤੇ ਅਸੀਂ ਲੜਦੇ ਆਏ ਆ, ਲੜਦੇ ਰਵਾਂਗੇ। ਜਿੱਤ ਲੜਦੇ ਲੋਕਾਂ ਦੀ ਹੁੰਦੀ ਆ ਹਮੇਸ਼ਾ। ਅਸੀਂ ਸਰਕਾਰਾਂ ਦੀਆਂ ਜੇਲ੍ਹਾਂ ਤੋਂ ਨਹੀਂ ਡਰਦੇ, ਸਰਕਾਰਾਂ ਦੀਆਂ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਤੇ ਫਿਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਆ, ਜੇਕਰ ਤੁਸੀਂ ਦੁਬਾਰਾ ਸਾਡੇ ਪ੍ਰਧਾਨਾਂ ਦੇ ਵੱਲ ਕੋਈ ਤੁਸੀਂ ਛਾਪੇਮਾਰੀ ਕੀਤੀ ਤੇ ਅਸੀਂ ਥਾਣਿਆਂ ਦਾ ਘਿਰਾਓ ਕਰਾਂਗੇ। ਅਸੀਂ ਸਾਰੇ ਪਿੰਡ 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 ਇਕੱਠੇ ਕਰਕੇ ਥਾਣਿਆਂ ਦੇ ਵਿੱਚ ਜਾ ਕੇ ਬੈਠ ਜਾਵਾਂਗੇ, ਸਾਰੇ ਗ੍ਰਿਫਤਾਰੀਆਂ ਦੇਵਾਂਗੇ।